ਇੱਕ ਵਿਧਵਾ ਔਰਤ ਤੇ ਇੱਕ ਹੋਰ ਧਿਰ ਵਿਚਕਾਰ ਲਗਾਤਾਰ ਹੰਗਾਮਾ ਹੋ ਗਿਆ। ਦਰਅਸਲ ਇੱਕ ਔਰਤ ਨੂੰ ਜਾਤੀ ਸੂਚਕ ਸ਼ਬਦ ਬੋਲਣ ਦਾ ਮਾਮਲਾ ਹੈ, ਜਿਸ ਤੋਂ ਬਾਅਦ ਬਵਾਲ ਖੜਾ ਹੋ ਗਿਆ ਤੇ ਇਸ ਮਾਮਲੇ 'ਚ ਹੁਣ ਦੋ ਧਿਰਾਂ ਆਹਮੋ ਸਾਹਮਣੇ ਨੇ। ਦਰਅਸਲ ਇੱਕ ਧਿਰ ਨੇ ਦੂਸਰੀ ਔਰਤ ਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ, ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਨੇ ਰੋਸ ਪ੍ਰਗਟ ਕੀਤਾ ਹੈ। ਮਾਮਲਾ ਥਾਣੇ ਤੱਕ ਪਹੁੰਚ ਗਿਆ। ਪੀੜਤ ਔਰਤ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਮੰਗ ਰਹੀ ਹੈ, ਜਦਕਿ ਇਸ ਸਬੰਧ ਵਿੱਚ ਦੂਸਰੀ ਧਿਰ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਲ ਤੋਂ ਪੱਲਾ ਝਾੜ ਲਿਆ।
ਮੈਂ ਬੀਬੀ ਚਰਨਜੀਤ ਕੌਰ ਤੇ ਬਾਬਾ ਜੀ ਆਏ ਸੀ ਮੇਰੇ ਘਰ, ਦਾਦਾ ਜੀ ਦੀ ਡੈਥ ਹੋਈ ਸੀ ਤੇ ਮੇਰੇ ਚਾਚਾ ਜੀ ਪਰਮਜੀਤ ਸਿੰਘ ਜੀ ਨੇ ਜਿਹੜੇ ਕਿ ਮੈਨੂੰ ਇੱਕ ਜਾਤੀਵਾਚਕ ਸ਼ਬਦ ਬੋਲੇ ਨੇ ਤੇ ਨਾਲ ਬਾਬਾ ਜੀ ਨੂੰ ਵੀ ਕਿ ਨਿਹੰਗਾਂ ਨੂੰ ਸਾਡੇ ਸਿਰ ਤੇ ਬਿਠਾ ਛੱਡਦੀ ਹੈ। ਤੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਜਿਹੜਾ ਕਿ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੈ, ਮੈਨੂੰ ਕੱਢਿਆ ਵੀ ਹੈ ਘਰੋਂ, ਤੇ ਮੈਂ ਇੱਕ ਸਰਕਾਰ ਅੱਗੇ ਬੇਨਤੀ ਕਰਦੀ ਹਾਂ ਤੇ ਬਾਬਾ ਜੀ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਮੈਨੂੰ ਮੇਰਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਜਾਤੀਵਾਚਕ ਸ਼ਬਦ ਬਾਬਾ ਜੀ ਨੂੰ ਤੇ ਮੈਨੂੰ ਵੀ ਕਹੇ ਨੇ, ਉਹਦੇ ਤੇ ਸਖਤ ਕਾਰਵਾਈ ਇਹਦੇ ਇਹਦੇ ਤੇ ਪਰਮਜੀਤ ਸਿੰਘ ਤੇ ਕੀਤੀ ਜਾਵੇ।
ਅੱਜ ਜਿਹੜੀ ਕਾਨਫਰੰਸ ਸਾਨੂੰ ਕਰਨ ਦੀ ਲੋੜ ਪਈ ਆ, ਸਾਡੇ ਜਿਹੜਾ ਸਾਡਾ ਸਮਾਜ ਆ, ਜਿੱਥੇ ਅਸੀਂ ਪੰਥ ਦੀਆਂ ਸੇਵਾਵਾਂ ਕਰ ਰਹੇ ਆ, ਮਿਸਲ ਬਾਬਾ ਉਦੇ ਸਿੰਘ ਜੀ ਤਰਨਾ ਦਲ ਦਾ ਜਥੇਬੰਦੀ ਦਾ ਮੁਖੀ ਆ ਦਾਸ, ਜਿੱਥੇ ਅਸੀਂ ਧਾਰਮਿਕ ਧਾਰਮਿਕ ਜਥੇਬੰਦੀ ਦੇ ਮੁਖੀ ਆ, ਉੱਥੇ ਅਸੀਂ ਆਪਣੇ ਸਮਾਜ ਦੇ ਨਾਲ ਵੀ ਚੱਲਦੇ ਆ, ਕਿਉਂਕਿ ਜਿੱਥੇ ਵੀ ਕਿਸੇ ਦੇ ਨਾਲ, ਗਰੀਬ ਗੁਰਬੇ ਨਾਲ, ਕਿਸੇ ਗਰੀਬ ਸਿੱਖ ਨਾਲ ਜਾਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਹੁੰਦਾ ਧੀ ਭੈਣ ਦੇ ਨਾਲ, ਉੱਥੇ ਖਾਲਸਾ ਜਿਹੜਾ ਉਹ ਡਟ ਕੇ ਸਾਥ ਦਿੰਦਾ ਔਰ ਉਹਨਾਂ ਨੂੰ ਇਨਸਾਫ ਦਿਵਾਉਂਦਾ ਕਾਨੂੰਨ ਦੀ ਲੜਾਈ ਦੇ ਨਾਲ ਲੜ ਕੇ। ਅੱਜ ਸਾਡੇ ਧਿਆਨ ਦੇ ਵਿੱਚ ਮਸਲਾ ਜਿਹੜਾ ਆਇਆ ਸੀਗਾ, ਨਿਊ ਅਜੀਤ ਨਗਰ ਦੀ ਸਾਡੀ ਭੈਣ।